ਪਹਿਲਾਂ ਹਰਜੀਤ ਜੀ ਦਾ ਰੁਖ ਕਰ ਲਵਾਂ। ਹਰਜੀਤ ਜੀ, ਤੁਸੀਂ ਖੁਦ ਇਹ ਗੁਣਾ ਗਣੀ ਚੰਗੀ ਤਰ੍ਹਾਂ ਜਾਣਦੇ ਹੋ। ਇਨਵੈਸਟਮੈਂਟ ਦਾ ਮਤਲਬ ਇਹ ਕੱਢਿਆ ਜਾਵੇ ਕਿ ਆਉਣ ਵਾਲੇ ਦਿਨਾਂ 'ਚ ਰੋਜ਼ਗਾਰ। ਹੁਣ ਜੋਸ਼ੀ ਸਾਹਿਬ ਨੇ ਜ਼ਿਕਰ ਕਰ ਦਿੱਤਾ ਕਿ ਸਕਿਲਡ ਲੇਬਰ ਨਹੀਂ ਹੈ ਸਾਡੇ ਕੋਲ, ਸਿਰਫ ਲੇਬਰ ਹੈ। ਤਾਂ ਗੱਲ ਇਹ ਹੈ ਕਿ ਜੇ ਇੰਡਸਟਰੀ ਆਏਗੀ, ਜੌਬ ਜਨਰੇਟ ਹੋਏਗੀ, ਤਾਂ ਹੋ ਸਕਦਾ ਸਕਿਲਡ ਲੇਬਰ ਵੀ ਇੱਥੇ ਹੋ ਜਾਵੇ, ਕਿਉਂਕਿ ਸਾਡੇ ਪੰਜਾਬ ਦੇ ਬਹੁਤ ਸਾਰੇ ਜਿੰਨੇ ਮੈਨੂੰ ਸੁਣ ਰਹੇ ਹੋਣਗੇ, ਉਹਨਾਂ ਦੇ ਬਹੁਤਿਆਂ ਦੇ ਰਿਸ਼ਤੇਦਾਰ ਜਾਂ ਤਾਂ ਗੁਰੂਗ੍ਰਾਮ 'ਚ ਕੰਮ ਕਰ ਰਹੇ ਨੇ ਜਾਂ ਬੈਂਗਲੁਰੂ 'ਚ ਕੰਮ ਕਰ ਰਹੇ ਨੇ ਜਾਂ ਫਿਰ ਵਿਦੇਸ਼ ਦੀ ਕਿਸੇ ਕੰਪਨੀ ਦੇ ਵਿੱਚ IT the job ਕਰ ਰਹੇ ਨੇ। ਹਰਜੀਤ ਜੀ।
ਗੌਰਵ ਜੀ, ਕਿਸੇ ਵੀ ਸੂਬੇ ਦੀ ਇਨਵੈਸਟਮੈਂਟ, ਬਿਜ਼ਨਸ ਗਰੋਥ ਵਾਸਤੇ ਤਿੰਨ ਪਹਿਲੂ ਨੇ। ਮੇਰੇ ਕਾਬਲ ਮਿੱਤਰ ਖੰਡਿਆਲ ਸਾਹਿਬ ਨੇ ਲਾਅ ਐਂਡ ਆਰਡਰ ਤੇ ਦੱਸਤਾ, ਮੈਂ ਉਹਦੇ ਤੇ ਨਹੀਂ ਬੋਲਦਾ। ਦੂਜਾ ਹੈਗਾ ਇਨਫਰਾਸਟ੍ਰਕਚਰ, ਫਿਸਕਲ ਮੈਨੇਜਮੈਂਟ ਔਰ ਸਰਕਾਰ ਦੀ ਅਪਰੋਚ। ਮੈਂ ਇੱਕ ਇੱਕ ਦੋ ਦੋ ਮਿੰਟ ਲਵਾਂਗਾ, ਬੜੀ ਮਿਹਰਬਾਨੀ ਜੇ ਮੈਨੂੰ ਤੁਸੀਂ ਤਿੰਨਾਂ ਤੇ ਬੋਲਣ ਦਿਓ। ਸਭ ਤੋਂ ਇੰਪੋਰਟੈਂਟ ਹੈ ਤੁਹਾਡਾ ਕੈਪੀਟਲ ਐਕਸਪੈਂਡੀਚਰ। ਤੁਸੀਂ ਇੰਡਸਟਰੀ ਲਿਆਉਣ ਵਾਸਤੇ ਮੁੱਢਲਾ ਖਰਚ ਕੀ ਕਰ ਰਹੇ ਹੋ? ਬਿਜਲੀ ਫ੍ਰੀ ਮੁੱਢਲਾ ਖਰਚ ਨਹੀਂ ਹੈ। ਮੁੱਢਲਾ ਖਰਚ ਹੈ ਇਨਫਰਾਸਟ੍ਰਕਚਰ ਡਿਵੈਲਪਮੈਂਟ ਕੀ ਕਰ ਰਹੇ ਹੋ, R&D ਕੀ ਕਰ ਰਹੇ ਹੋ, ਕਿ ਅੱਜ ਉਹ ਕੰਪਨੀ ਆਏ, ਉਹਨੂੰ ਮਿਲੇ ਤਾਂ ਸਹੀ ਮੇਰੇ ਕੋਲ ਇਨਫਰਾਸਟ੍ਰਕਚਰ ਹੈ। ਇਹ ਸਰਕਾਰ, ਮੈਂ ਆਂਕੜਿਆਂ ਨਾਲ ਪ੍ਰੂਵ ਕਰ ਦਾਂਗਾ ਕਿ ਪੰਜਾਬ ਦੀ ਆਰਥਿਕਚਾਰੇ, ਡਿਵੈਲਪਮੈਂਟ ਔਰ ਇਕਨੋਮੀ ਦੀ ਕਾਤਲ ਹੈ। ਸਾਡੇ ਸੂਬੇ ਦੇ ਵਿੱਚ ਇਸ ਸਾਲ ਦੀ ਗੱਲ ਕਰ ਰਿਹਾ ਮੈਂ ਜਿਹੜੀ total expenditure to capital investment, ਮੁੱਢਲਾ ਖਰਚੇ ਤੇ ਜਿਹੜਾ ਖਰਚ ਹੋਣਾ ਚਾਹੀਦਾ ਕਿਸੇ ਵੀ ਸੂਬੇ ਵਾਸਤੇ, ਉਹ 6.2% ਆਫ the total expenditure ਹੈ, ਜਿਹੜੀ ਮੁਲਕ ਵਿੱਚ ਸਭ ਤੋਂ ਘੱਟ ਹੈ। ਦੱਸੋ ਕੌਣ ਆਏਗਾ? ਇਹ ਮੈਂ ਕੋਈ ਵੀ ਆਂਕੜੇ ਵਾਸਤੇ ਪੂਰੀ ਜ਼ਿੰਮੇਵਾਰੀ ਲਾਉਂਗਾ ਜੀ।
ਠੀਕ ਹੈ।
ਕਿਸੇ ਵੀ ਸਟੈਟਿਕਲ ਡਾਟਾ ਵਾਸਤੇ I am fully
ਨਹੀਂ, ਤੁਸੀਂ ਕੰਪਲੀਟ ਕਰ ਲਓ, ਆਪਾਂ ਟਾਈਮ ਉਸ ਪੁਆਇੰਟ ਤੇ ਨਾ ਜਾਵੇ।
ਦੂਜੀ ਗੱਲ। ਜੇ ਤੁਸੀਂ 25-26 ਦਾ ਬਜਟ ਦੇਖੋ, ਇਹਨਾਂ ਕੈਪੀਟਲ ਐਕਸਪੈਂਡੀਚਰ ਵਾਸਤੇ 10,300 ਕਰੋੜ ਦਾ ਪ੍ਰੋਵੀਜ਼ਨ ਕੀਤਾ ਸੀ ਔਰ ਅੱਜ ਤੱਕ ਨਵੰਬਰ ਖਤਮ ਹੋ ਗਿਆ, ਨਵੰਬਰ ਤੱਕ ਇਹਨਾਂ ਦਾ 2400 ਕਰੋੜ ਰੁਪਇਆ ਖਰਚ ਹੋਇਆ ਜੇ। ਦੱਸੋ ਕੀ ਉਹਦੇ ਚ ਕੈਪੀਟਲ ਐਕਸਪੈਂਡੀਚਰ ਹੋਏਗਾ? ਜਿੰਨਾ ਇਹਨਾਂ ਕਰਜ਼ਾ ਲਿਆ, ਉਹਦਾ 98% ਤੋਂ ਜ਼ਿਆਦਾ ਸਿਰਫ ਵਿਆਜ ਚ ਗਿਆ। ਤੇ ਮੁੱਢਲਾ ਸਟਰਕਚਰ ਕਿੱਥੋਂ ਡਿਵੈਲਪ ਹੋਣਾ? Fiscal management.
ਠੀਕ ਹੈ।
ਫਿਰ ਪਾਸੀ ਸਾਹਿਬ ਕਹਿ ਰਹੇ ਸਨ 88,000, 1,20,000 ਕਰੋੜ ਦੀ ਇਨਵੈਸਟਮੈਂਟ ਆਈ। ਪਾਸੀ ਸਾਹਿਬ ਨੇ ਇੱਕ ਗੱਲ ਠੀਕ ਕਹੀ ਹੈ ਟਾਟਾ ਦੀ, ਉਹ ਵੀ ਮੈਂ ਚੈੱਕ ਕੀਤਾ, ਯੂਨਿਟ ਹਜੇ ਅੰਡਰ ਕੰਸਟਰਕਸ਼ਨ ਹੈ।
ਠੀਕ ਹੈ।
ਦੋ, ਜਿਹੜੀ ਪਾਸੀ ਸਾਹਿਬ ਨੇ 2200 ਔਰ 2600 ਦੀ ਕਰੋੜ ਕੀਤੀ, ਉਹ ਨਵੀਂ ਇਨਵੈਸਟਮੈਂਟ ਨਹੀਂ ਹੈਗੀ ਹੈ, ਉਹ ਐਕਸਪੈਂਸ਼ਨ ਹੈ ਇੱਕ ਫਤਿਹਗੜ੍ਹ ਸਾਹਿਬ ਦੀ ਔਰ ਇੱਕ ਹੋਰ ਕੰਪਨੀ ਦੀ। ਜਿਹੜੀ ਐਕਸਪੈਂਸ਼ਨ ਹੁੰਦੀ ਹੈ ਨਾ, ਉਹ ਕੰਪਨੀ ਨੂੰ ਆਪ ਵਿਦਇਨ 5-4 ਸਾਲ ਬਾਅਦ, ਕਿਉਂਕਿ ਪਲਾਂਟ ਐਂਡ ਮਸ਼ੀਨਰੀ ਆਬਸੋਲੀਟ ਹੋ ਜਾਂਦੀ ਹੈ, ਉਹ ਕੰਪਨੀ ਨੂੰ ਬਾਉਂਡ ਟੂ do ਹੈ। ਉਹਦੇ ਚ ਸਰਕਾਰ ਨੇ ਕੋਈ ਐਡੀਸ਼ਨਲ ਫੈਸਿਲਿਟੀ ਨਹੀਂ ਦਿੱਤੀ।
ਠੀਕ ਹੈ।
ਚੌਥੀ ਗੱਲ, ਜਿਹੜੀ ਇਹ ਕਹਿੰਦੇ ਨੇ ਵੀ ਇਨਫਰਾਸਟ੍ਰਕਚਰ ਦੀ ਗੱਲ ਕਰ ਰਿਹਾ ਮੈਂ, ਮੈਂ ਦੋ ਐਗਜ਼ਾਮਪਲ ਦੇਣਾ ਕਿ ਸਰਕਾਰ ਕਾਤਲ ਹੈ। ਮੈਨੂੰ ਪਾਸੀ ਸਾਹਿਬ, ਅਸੀਂ ਕੋਈ ਵੀ ਇੰਡਸਟਰੀ ਲਿਆਣੀ ਹੁੰਦੀ ਹੈ, ਫੋਕਲ ਪੁਆਇੰਟ ਡਿਵੈਲਪ ਕਰਨੇ ਹੁੰਦੇ ਨੇ। ਜਿਵੇਂ ਅਕਾਲੀ ਸਰਕਾਰ ਨੇ ਮੋਹਾਲੀ ਕੀਤਾ ਸੀ, ਕਾਂਗਰਸ ਨੇ ਰਾਜਪੁਰਾ ਕੀਤਾ। ਦੱਸੋ, ਇਸ ਸਰਕਾਰ ਨੇ ਪਿਛਲੇ 5 ਸਾਲਾਂ 'ਚ ਕੋਈ ਵੀ ਫੋਕਲ ਪੁਆਇੰਟ, ਫੋਕਲ ਪੁਆਇੰਟ ਗੌਰਵ ਜੀ ਉਹਨੂੰ ਕਹਿੰਦੇ ਆ, 1000 1500 ਏਕੜ ਦੀ ਜਗ੍ਹਾ, ਉਹਦੇ ਸਰਕਾਰ ਸੜਕਾਂ, ਬਿਜਲੀ, ਸਭ ਇਨਫਰਾਸਟ੍ਰਕਚਰ ਦੇ ਦਿੰਦੀ ਹੈ।
ਠੀਕ ਹੈ।
ਤੁਸੀਂ ਆਓ, ਆਪਣੀ ਫੈਕਟਰੀ ਲਾਓ, ਇਹ ਕਨੈਕਸ਼ਨ ਹੈਗਾ। ਦੱਸੋ, ਇੱਕ ਵੀ ਨਵਾਂ ਫੋਕਲ ਪੁਆਇੰਟ ਇਸ ਸਰਕਾਰ ਨੇ ਡਿਵੈਲਪ ਕੀਤਾ ਹੋਏ ਤੇ ਮੈਨੂੰ ਦੱਸੋ। ਬਿਲਕੁਲ ਨਹੀਂ।
ਠੀਕ ਹੈ।
ਤੀਜੀ ਗੱਲ 80,000 ਤੋਂ 1,20,000 ਕਰੋੜ ਦੀ ਇਨਵੈਸਟਮੈਂਟ RTI 'ਚ ਵੀ ਨਹੀਂ ਦੱਸ ਰਹੇ ਕਿਹੜੀ। ਪੰਜਾਬ ਇਨਵੈਸਟਮੈਂਟ ਦਾ ਪੋਰਟਲ ਪੂਰਾ ਛਾਂਟ ਲਓ, ਨਹੀਂ ਤੇ ਸਰਕਾਰ ਤੇ ਮੁੱਛਾਂ ਉੱਤੇ ਕਰਕੇ ਦੱਸਦੀ ਹੈ ਵੀ ਇਹ ਕੰਪਨੀਆਂ ਦੀ ਇਨਵੈਸਟਮੈਂਟ ਆਈ ਹੈ।
ਠੀਕ ਹੈ।
80 ਤੋਂ 1000 20,000 ਕਰੋੜ, ਦੋ ਤਿੰਨ ਮਾਸਟਰ ਇੰਡਸਟਰੀ ਵੀ ਆਈ ਹੋਏਗੀ। ਮਦਰ ਇੰਡਸਟਰੀ ਗੌਰਵ ਜੀ, ਅਸੀਂ ਇਕਨੋਮੀ ਚ ਉਹਨੂੰ ਕਹਿੰਦੇ ਆ, ਜਿਵੇਂ ਇੱਥੇ ਸਵਰਾਜ ਹੈ, ਕਪੂਰਥਲਾ ਰੇਲਵੇ ਫੈਕਟਰੀ ਹੈ। ਮਦਰ ਇੰਡਸਟਰੀ ਦੇ ਨਾਲ ਕੀ ਹੁੰਦਾ ਹੈ ਕਿ 2-400 MSME small industry ਆਪਣੇ ਆਪ ਗਰੋ ਕਰਦੀ ਹੈ।
ਠੀਕ ਹੈ।
ਇਹ 1,20,000 ਕਰੋੜ ਆਈ ਹੈ ਮੇਰੇ ਮਿੱਤਰ, ਇੱਕ ਤਾਂ ਮਦਰ ਇੰਡਸਟਰੀ ਦਾ ਨਾਂ ਦੱਸ ਦੋ।
ਠੀਕ ਹੈ।
ਨਾਂ ਤਾਂ ਦੱਸੋ। ਚੌਥੀ ਗੱਲ, ਇਹਨਾਂ ਦੀ ਇੱਕ ਪਾਲਿਸੀ ਆਈ ਸੀ ਪਿੱਛੇ, ਵੱਡੇ ਪਲਾਟਾਂ ਨੂੰ ਡਾਈਵਰਸੀਫਾਈ ਕਰ ਦੋ ਛੋਟੇ ਪਲਾਟਾਂ 'ਚ। ਆਈ ਸੀ ਪਾਸੀ ਸਾਹਿਬ, ਫੀਸ ਲੈ ਕੇ, ਔਰ ਚੇਂਜ ਆਫ ਯੂਜ਼ ਵੀ ਕਰਤਾ ਕਿ ਅਗਰ ਇੰਡਸਟਰੀ ਵਾਲੇ ਪਲਾਟ ਨੂੰ ਤੁਸੀਂ ਹਸਪਤਾਲ ਜਾਂ ਹੋਟਲ ਬਣਾ ਸਕਦੇ ਹੋ। ਸਰਕਾਰ ਆਪ ਮੰਨ ਰਹੀ ਹੈ ਕਿ ਮੇਰੇ ਕੋਲ ਵੱਡੇ ਪਲਾਟਾਂ ਦੀ ਇੰਡਸਟਰੀ ਨਹੀਂ ਆ ਰਹੀ। ਜਿਹੜੇ ਆਲਰੇਡੀ ਡਿਵੈਲਪ ਨੇ, ਜਿਵੇਂ ਮੋਹਾਲੀ ਦੇ ਵਿੱਚ ਮੰਨ ਲਓ 8 ਏਕੜ ਦਾ ਪਲਾਟ ਹੈ, ਉਹ ਆਲਰੇਡੀ ਫੋਕਲ ਪੁਆਇੰਟ ਡਿਵੈਲਪ ਹੈ। ਸਰਕਾਰ ਇਹ ਮੰਨ ਚੁੱਕੀ ਹੈ ਕਿ ਮੇਰੇ ਕੋਲ ਉਹ ਵੱਡੀ ਇੰਡਸਟਰੀ ਨਹੀਂ ਆ ਰਹੀ, ਕਿਉਂਕਿ ਅੱਜ ਮੰਨ ਲਓ ਗੌਰਵ ਜੀ ਇੱਕ ਇੰਡਸਟਰੀ ਆਂਦੀ ਹੈ, ਉਹ ਕਹੇਗਾ ਮੈਨੂੰ 8 ਏਕੜ ਦਾ ਪਲਾਟ ਚਾਹੀਦਾ ਹੈ। ਤੁਸੀਂ ਤਾਂ ਆਲਰੇਡੀ ਉਹਦੀ ਡਿਵੀਜ਼ਨ ਅਲਾਉ ਕਰਤੀ ਹੈ ਵੀ 8 ਏਕੜ ਨੂੰ 2-2 ਏਕੜ ਦੇ 4 ਬਣਾ ਲਓ, ਕਿਧਰੇ ਹੋਟਲ ਬਣਾ ਲਓ, ਕਿਧਰੇ ਤੁਸੀਂ ਹਸਪਤਾਲ ਬਣਾ ਲਓ। ਤੁਹਾਡੀ ਤਾਂ ਇਹ ਅਪਰੋਚ ਹੈ। ਸੋ ਦੱਸੋ ਤੇ ਸਹੀ ਬਈ ਕਿੱਥੇ ਆ ਰਹੀ ਹੈ। ਚੌਥੀ ਗੱਲ,
ਠੀਕ ਹੈ, ਮੈਂ ਚਲੋ ਜਵਾਬ ਲੈ ਲਵਾਂ। ਮੈਨੂੰ ਲੱਗਦਾ ਤਫਸੀਲ ਨਾਲ ਤੁਸੀਂ ਗੱਲ ਰੱਖੀ ਹੈ, ਫਿਰ ਮੈਂ ਜਵਾਬ ਨਹੀਂ ਲੈ ਪਾਉਂਗਾ। ਠੀਕ ਹੈ ਹਰਜੀਤ ਜੀ, ਥੋੜਾ ਜਿਹਾ ਵੇਟ ਕਰਿਓ ਇੱਕ ਵਾਰੀ। ਪਾਸੀ ਸਾਹਿਬ, ਛੋਟੇ ਛੋਟੇ ਜਵਾਬ ਤੁਸੀਂ, ਮੈਂ ਦੋ ਤਿੰਨ ਪੁਆਇੰਟ ਤੁਹਾਨੂੰ ਦੱਸ ਦਿੰਦਾ। ਪੁਆਇੰਟ ਨੰਬਰ 1, 4 ਸਾਲ ਬਾਅਦ ਤੁਸੀਂ ਇਨਵੈਸਟਮੈਂਟ ਦੇ ਉੱਤੇ ਫੋਕਸ ਕੀਤਾ। ਪੁਆਇੰਟ ਨੰਬਰ 2 ਕਿ ਤੁਸੀਂ ਇੰਡੀਆ ਦੀ ਇੰਡਸਟਰੀ ਦੇ ਉੱਪਰ ਕਿਉਂ ਫੋਕਸ ਨਹੀਂ ਕਰ ਰਹੇ, ਕਿਉਂ ਤੁਸੀਂ ਜਾਪਾਨ, ਸਾਊਥ ਕੋਰੀਆ ਦੇ ਉੱਤੇ ਫੋਕਸ ਕਰ ਰਹੇ ਹੋ? ਫੋਕਲ ਪੁਆਇੰਟ ਵਾਲੀ ਗੱਲ ਵੀ ਹਰਜੀਤ ਜੀ ਦੀ ਆਈ ਹੈ। ਥੋੜੇ ਛੋਟੇ ਜਵਾਬ ਰੱਖਿਓ, ਪਿੱਛੇ ਟਾਈਮ ਜ਼ਿਆਦਾ ਨਹੀਂ ਬਚਿਆ।
ਬਿਲਕੁਲ ਬਿਲਕੁਲ ਬਿਲਕੁਲ। ਗੌਰਵ ਜੀ, ਮੈਂ ਇੱਕ ਇੱਕ ਗੱਲ ਦਾ ਜਵਾਬ ਦੇ ਦਿੰਦਾ। ਪਹਿਲੀ ਗੱਲ ਤਾਂ ਤੁਸੀਂ ਜਿਹੜੀ ਇਹਨਾਂ ਨੇ ਕੁਐਸਚਨ ਉਠਾਇਆ ਕਿ ਅਸੀਂ ਜਿਹੜਾ 4 ਸਾਲ ਬਾਅਦ, ਤਾਂ ਸ਼ਾਇਦ ਇਹ ਭੁੱਲ ਗਏ ਕਿ ਪਹਿਲੇ ਸਾਲ ਤੋਂ ਹੀ ਮਾਨ ਸਾਹਿਬ ਡੈਲੀਗੇਸ਼ਨ ਲੈ ਕੇ ਵੱਖ-ਵੱਖ ਥਾਂ ਤੇ ਗਏ ਆ ਔਰ ਇਨਵੈਸਟਮੈਂਟ ਨੂੰ ਅਟਰੈਕਟ ਕੀਤਾ। ਪਹਿਲੇ ਸਾਲ ਤੋਂ ਹੀ ਅਸੀਂ ਇਨਵੈਸਟਮੈਂਟ ਵੱਲ ਧਿਆਨ ਦਿੱਤਾ। ਦੂਜਾ, ਇਹਨਾਂ ਨੇ ਕਿਹਾ ਕਿ ਇਹ ਕਿਹੜੀ ਇੰਡਸਟਰੀ ਆ ਗਈ। ਮੈਂ ਆਪਣੇ ਸਾਰੇ ਸਤਿਕਾਰਯੋਗ ਭਰਾਵਾਂ ਨੂੰ, ਹਰਜੀਤ ਜੀ ਤੁਹਾਨੂੰ ਵੀ, ਆਓ ਰਾਜਪੁਰੇ ਦੇ ਕੋਲੇ ਨੀਦਰਲੈਂਡ ਦੀ ਹੁਣੇ ਸਾਡੀ ਸਰਕਾਰ ਦੇ ਸਮੇਂ ਸ਼ੁਰੂ ਹੋਈ, ਕੰਪਲੀਟ ਹੋ ਕੇ ਚੱਲ ਵੀ ਪਈ, ਬੀ ਨਿਊਜ਼ ਇੰਡੀਆ ਡੱਚ ਫਰਮ ਹੈ।
ਠੀਕ ਹੈ।
ਆਓ ਜਰਾ ਦਿਖਾਣਾ, 144 ਕਰੋੜ ਰੁਪਏ ਦੀ।
ਅੱਛਾ, ਮੈਂ ਤੁਹਾਨੂੰ ਇਹ ਦੱਸਿਆ ਕਿ ਜਿਹੜੀ ਕਨਫਰਮਡ ਇਨਵੈਸਟਮੈਂਟ ਆਈ ਆ, ਉਹ 1,25,000 ਕਰੋੜ ਦੀ ਹੈ। ਇਹ 'ਚ ਮੈਂ ਜੇ ਦੁਬਾਰਾ ਨਾਮ ਲਵਾਂਗਾ, ਸਨਾਤਨ ਪੋਲੀਕੋਟ, ਅੰਬੂਜਾ ਸੀਮੈਂਟ, ਰੁਚੀਰਾ ਪੇਪਰ, ਹੈਪੀ ਫੋਰਜਿੰਗਸ, ਇਹ ਸਾਰਿਆਂ ਦੇ ਮੈਂ ਨਾਮ ਲਿੱਤੇ, ਤੁਹਾਨੂੰ ਰਕਮ ਵੀ ਦਿਖਾਤੀ।
ਨਹੀਂ, ਇਹਨਾਂ ਦੇ ਵਿੱਚ ਕੋਈ ਮਦਰ ਇੰਡਸਟਰੀ ਹੈ ਜਿਸ ਦਾ ਜ਼ਿਕਰ ਹਰਜੀਤ ਜੀ ਕਰ ਰਹੇ ਸੀ?
ਗੌਰਵ ਜੀ, ਜਿਹੜਾ ਸਾਡਾ ਪੰਜਾਬ ਹੈ ਇਹ ਲੈਂਡ ਲੌਕ, ਇਹਦੇ ਨਾ ਤਾਂ ਸਾਡੇ ਕੋਲੇ ਬਹੁਤ ਵੱਡੇ ਵੱਡੇ ਖੇਤਰਫਲ ਹੈ, ਨਾ ਸਾਡੇ ਕੋਲੇ ਕੋਈ ਸਮੁੰਦਰ ਹੈ। ਇਹ ਮੱਧ ਪ੍ਰਦੇਸ਼ ਜਾਂ ਰਾਜਸਥਾਨ ਵਾਂਗੂ ਸਾਡੇ ਕੋਲੇ ਬਹੁਤ ਵੱਡਾ ਏਰੀਆ ਨਹੀਂ।
ਨਹੀਂ, ਪਰ 1,20,000 ਕਰੋੜ ਇੱਕ ਵੱਡੀ ਅਮਾਉਂਟ ਹੈ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ।
ਉਹ ਉਸ ਚੀਜ਼ ਨੂੰ ਬਿਲਕੁਲ
144 ਕਰੋੜ, 2500 ਕਰੋੜ, 1400 ਕਰੋੜ, ਉਹ 1,20,000 ਕਰੋੜ ਪਹੁੰਚਣ ਤੱਕ ਬਹੁਤ ਸਾਰੀਆਂ ਇੰਡਸਟਰੀ ਆ ਗਈਆਂ ਹੋਣਗੀਆਂ ਫਿਰ।
ਤੁਹਾਨੂੰ ਸਾਰੀਆਂ ਹੀ ਦੱਸ ਦਿੰਦਾ ਜੀ, ਮੇਰੇ ਕੋਲ ਸਾਰੀ ਡਿਟੇਲ ਹੈ, ਉਹ ਟੋਟਲ ਹੈ।
ਹੂੰ
ਔਰ ਦੂਸਰੀ ਚੀਜ਼ ਇੱਕ ਹੋਰ ਦੱਸਦਾ, ਇਸੇ ਲਈ ਪੰਜਾਬ ਦੀ ਜਿਹੜੀ ਇੰਡਸਟਰੀਅਲ ਪਾਲਿਸੀ ਪਹਿਲਾਂ ਤੋਂ ਹੀ ਬਣ ਕੇ ਆਈ ਹੈ, ਉਹ ਮਾਈਕਰੋ ਐਂਡ ਮੀਡੀਅਮ ਇੰਡਸਟਰੀ ਨੂੰ ਪ੍ਰੋਤਸਾਹਿਤ ਕਰਨ ਦੀ ਇਸੇ ਲਈ ਬਣੀ ਸੀ, ਕਿਉਂਕਿ ਨਾ ਤਾਂ ਸਾਡੇ ਕੋਲੇ ਸਮੁੰਦਰ ਹੈ, ਨਾ ਸਾਡੇ ਕੋਲੇ ਬਹੁਤ ਵੱਡਾ ਏਰੀਆ।
ਹੂੰ
ਦੂਜਾ ਤੁਸੀਂ ਹੁਣ ਕੁਐਸਚਨ ਇਹਨਾਂ ਨੇ ਕੀਤਾ ਸੀਗਾ ਕੈਪੀਟਲ ਐਕਸਪੈਂਡੀਚਰ ਦਾ। ਹਰਜੀਤ ਜੀ, ਜਦੋਂ ਤੁਹਾਡੀ ਸਰਕਾਰ ਸੀ ਅਕਾਲੀ ਦਲ ਦੀ 2015-16 ਚ, ਤਾਂ 3059 ਕਰੋੜ ਸੀ ਸਿਰਫ ਕੈਪੀਟਲ ਐਕਸਪੈਂਡੀਚਰ, ਜੋ ਅਸੀਂ ਬਜਟ 'ਚ 10,300 ਕਰੋੜ ਕੀਤਾ, ਯਾਨੀ ਕਿ 3 ਗੁਣਾ ਤੋਂ ਵੀ ਵਧਾ ਕੇ ਕੀਤਾ। ਚਲੋ, ਇਹ ਕੁਐਸਚਨ ਦੂਜਾ।
ਠੀਕ ਹੈ।
ਹੁਣ ਦੂਸਰੀ ਗੱਲ ਤੁਸੀਂ ਕਿਹਾ ਕਿ ਕਿਹੜੇ ਤੁਸੀਂ ਫੋਕਲ ਪੁਆਇੰਟਸ, ਗੌਰਵ ਜੀ, ਬਿਲਕੁਲ ਅਸੀਂ ਪਲਾਟਸ ਦੀ ਜਿਹੜਾ ਹੈ ਜੀ ਡਾਈਵਰਸਿਫਿਕੇਸ਼ਨ ਦੀ ਗੱਲ ਕੀਤੀ, ਕਿਉਂਕਿ ਜਿਹੜੇ ਇਹਨਾਂ ਨੇ ਪਹਿਲਾਂ ਵੱਡੇ ਵੱਡੇ ਪਲਾਟ ਉਹਨਾਂ ਲੋਕਾਂ ਨੂੰ ਦੇ ਕੇ ਬਿਠਾ ਦਿੱਤੇ ਜਿਨ੍ਹਾਂ ਨੇ ਨਾ ਇੰਡਸਟਰੀ ਲਗਾਈ, ਪਲਾਟ ਤੇ ਸੁਣੋ
ਠੀਕ ਹੈ। ਠੀਕ ਹੈ, ਚਲੋ ਮੈਂ ਥੋੜਾ ਜਿਹਾ ਫੋਕਸ ਕਰਦਾ, ਬਹੁਤ ਸਾਰੇ ਟੈਕਨੀਕਲ ਫਿਗਰਸ ਦੇ ਵਿੱਚ ਜਾਵਾਂਗਾ, ਉੱਥੇ ਜਾ ਕੇ ਸ਼ਾਇਦ ਅਸੀਂ ਉਹਨਾਂ ਨੂੰ ਤਾਂ ਬਿਲਕੁਲ ਐਕਸਪਲੇਨ ਵੀ ਨਹੀਂ ਕਰ ਪਾਵਾਂਗੇ ਲੋਕਾਂ ਤੱਕ ਪਹੁੰਚਾਉਣਾ ਜੇ ਅਸੀਂ। ਪਰ ਦੋ ਬਹੁਤ ਅਹਿਮ ਪੁਆਇੰਟ ਨੇ ਜੋ ਮੇਰੇ ਜ਼ਿਹਨ ਦੇ ਵਿੱਚ ਹੈ। ਇੱਕ ਲਾਅ ਐਂਡ ਆਰਡਰ ਦਾ ਮੁੱਦਾ ਆਲਰੇਡੀ ਡਿਸਕਸ ਹੋ ਚੁੱਕਿਆ ਹੈ, ਤੁਸੀਂ ਉਸ ਦੇ ਉੱਤੇ ਜਵਾਬ ਦੇ ਦਿਓ। ਦੂਜਾ, ਇਹ ਧਰਨੇ ਪ੍ਰਦਰਸ਼ਨਾਂ ਦਾ ਕੀ ਕਰੋਗੇ ਸਰ? ਧਰਨੇ ਪ੍ਰਦਰਸ਼ਨਾਂ ਦਾ ਜੋ ਪੰਜਾਬ ਦੇ ਵਿੱਚ ਹੁੰਦੇ ਨੇ।
ਗੌਰਵ ਜੀ, ਮੈਂ ਤੁਹਾਨੂੰ ਦੱਸਦਾ, ਜਿਹੜੀ ਇੰਡਸਟਰੀ ਦੀ ਤੁਸੀਂ ਬਟਾਲੇ ਇਹਦੀ ਵੀ ਗੱਲ ਕੀਤੀ ਹੈ, ਧਰਨੇ ਪ੍ਰਦਰਸ਼ਨ ਦੀ, ਲਾਅ ਐਂਡ ਆਰਡਰ ਦੀ, ਇਸੇ ਲਈ ਸਾਡੀ ਸਰਕਾਰ ਦੇ ਵਿੱਚ ਜਿਹੜਾ ਵੀ ਕੋਈ ਕ੍ਰਾਈਮ ਕਰ ਰਿਹਾ, ਤੁਸੀਂ ਦੇਖਿਓ ਉਹਦੇ ਸਖਤ ਤੇ ਸਖਤ ਐਕਸ਼ਨ ਹੋ ਰਿਹਾ। 24 ਘੰਟੇ ਦੇ ਵਿੱਚ ਵਿੱਚ ਚਾਹੇ ਐਨਕਾਊਂਟਰ ਹੋ ਰਿਹਾ, ਚਾਹੇ ਜੇਲ੍ਹ ਜਾ ਰਿਹਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ।
ਹੂੰ
ਚਾਹੇ ਇੰਟਰ ਸਟੇਟ ਗੈਂਗਸ ਆ ਕੇ ਇੱਥੇ ਕੋਈ ਕਾਰਵਾਈ ਕਰਦੇ, ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਂਦਾ ਔਰ
ਮਤਲਬ ਤੁਸੀਂ ਕਹਿ ਰਹੇ ਹੋ ਕਿ ਲਾਅ ਐਂਡ ਆਰਡਰ ਵਾਲੇ ਪਾਸੇ ਤੋਂ ਕਿਸੇ ਨੂੰ ਕੋਈ ਦਿੱਕਤ ਨਹੀਂ ਹੋਏਗੀ?
ਨਹੀਂ ਆਏਗੀ। ਦੂਜੀ ਚੀਜ਼, ਧਰਨੇ ਪ੍ਰਦਰਸ਼ਨ ਵੀ ਜਿਹੜਾ ਹੈ ਜੀ, ਇਹ ਲੋਕਾਂ ਨੂੰ ਵੀ ਹੁਣ ਇਹ ਚੀਜ਼ ਸਮਝ ਆਉਣ ਲੱਗ ਗਈ। ਆਪ ਜਿਹੜਾ ਇੱਕ ਤਾਂ ਹੁੰਦਾ ਕੋਈ ਪੋਲੀਟੀਕਲੀ ਮੋਟੀਵੇਟਡ ਕੋਈ ਕਰਾ ਦੇ, ਇੱਕ ਹੁੰਦਾ ਕਿ ਜਿਹਨਾਂ ਦੀ ਕੋਈ ਜੈਨੂਇਨ ਡਿਮਾਂਡ ਹੈ, ਸਰਕਾਰ ਜਿਨ੍ਹਾਂ ਦੀ ਵੀ ਕੋਈ ਜੈਨੂਇਨ ਡਿਮਾਂਡ ਹੈ, ਨਾਲ ਦੀ ਨਾਲ ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਦੀ ਗੱਲਾਂ ਨੂੰ ਪੂਰਾ ਕਰਦੀ ਹੈ।
ਠੀਕ ਹੈ
ਤੀਸਰੀ ਇੱਕ ਅਹਿਮ ਚੀਜ਼ ਮੈਂ ਹੋਰ ਦੱਸ ਰਿਹਾ, ਸਿਰਫ ਇੱਕ ਦੱਸ ਕੇ ਲਊਂਗਾ, ਜ਼ਿਆਦਾ ਨਹੀਂ ਲੈਂਦਾ।
ਜੀ। ਜੀ ਜੀ ਪਲੀਜ਼।
ਜਿਹੜੀ ਇਹ ਇੰਡਸਟਰੀ ਦੀ ਗੱਲ ਕੀਤੀ ਸੀਗੀ, ਤਾਂ ਮੇਰੇ ਕੋਲ ਇੱਕ ਅੰਕੜਾ ਪਿਆ ਹਿੰਦੁਸਤਾਨ ਟਾਈਮਜ਼ ਦਾ 11 ਦਸੰਬਰ 2013, 2005-6 ਤੋਂ 2011-12 ਜਦੋਂ ਅਕਾਲੀ ਭਾਜਪਾ ਦੀ ਸਰਕਾਰ ਸੀ, 34,922 ਸਮਾਲ ਅਤੇ ਮੀਡੀਅਮ ਯੂਨਿਟਸ ਔਰ 70 ਤੋਂ ਜ਼ਿਆਦਾ ਲਾਰਜ ਸਕੇਲ ਯੂਨਿਟਸ ਜਾਂ ਬੰਦ ਹੋ ਗਈਆਂ ਜਾਂ ਮਾਈਗ੍ਰੇਟ ਕਰਕੇ ਚਲੀ ਗਈਆਂ।
ਹੂੰ ਹੂੰ ਠੀਕ ਹੈ।
ਔਰ 2004 ਚ ਜਿਹੜਾ ਸਪੈਸ਼ਲ ਪੈਕੇਜ ਹਿਮਾਚਲ ਨੂੰ ਭਾਜਪਾ ਦੀ ਸਰਕਾਰ, ਉਦੋਂ ਅਕਾਲੀ ਦਲ ਵੀ ਵਿੱਚ ਸੀ ਕੇਂਦਰ 'ਚ, ਇਹਨਾਂ ਨੇ ਦਿੱਤਾ ਤਿੰਨ ਸਟੇਟਸ ਨੂੰ, ਹਿਮਾਚਲ ਨੂੰ ਇੱਕ ਦਿੱਤਾ, ਇਹ ਕਹਿ ਕੇ ਸੁਦੂਰ ਪਹਾੜੀ ਖੇਤਰਾਂ 'ਚ ਇੰਡਸਟਰੀ ਲਿਜਾਣੀ ਹੈ, ਲਿਆ ਕੇ ਬਿਠਾ ਦਿੱਤੀ ਦਿੱਲੀ ਦੇ ਵਿੱਚ। ਉਦੋਂ ਸਾਡੀ ਇੰਡਸਟਰੀ ਗਈ ਹੈ। ਔਰ ਨਹੀਂ ਤਾਂ ਅੰਮ੍ਰਿਤਸਰ ਤੋਂ ਰਾਜਪੁਰਾ ਤੱਕ ਪੂਰੀ ਇੰਡਸਟਰੀ ਹੁੰਦੀ ਸੀ, ਹਰ ਸ਼ਹਿਰ ਦੀ ਆਪਣੀ ਸਪੈਸੀਫਿਕੇਸ਼ਨ ਹੁੰਦੀ ਸੀ। ਅਸੀਂ ਪਿੰਡਾਂ 'ਚੋਂ ਲੋਕ ਸਾਈਕਲਾਂ ਤੇ ਸਕੂਟਰਾਂ ਤੇ ਜਾਂਦੇ ਦੇਖੇ ਇੰਡਸਟਰੀ ਦੇ ਵਿੱਚ। ਇਹਨਾਂ ਦੀਆਂ ਜਿਹੜੀਆਂ ਪੁਰਾਣੀਆਂ ਆਰਥਿਕ ਨੀਤੀਆਂ ਰਹੀਆਂ, ਸਾਡੀ ਸਰਕਾਰ ਵੱਲੋਂ ਪੂਰੀ ਤਰ੍ਹਾਂ ਈਜ਼ ਟੂ ਬਿਜ਼ਨਸ ਦਿੱਤਾ ਜਾ ਰਿਹਾ।
ਠੀਕ ਹੈ, ਠੀਕ ਠੀਕ, ਮੈਂ ਜਵਾਬ ਲੈ ਲੈਣਾ ਹੈ, ਥੋੜਾ ਥੋੜਾ ਛੋਟਾ ਰੱਖੋ ਤਾਂ ਹੀ ਜਵਾਬ ਲੈ ਪਾਉਂਗਾ। ਹਰਜੀਤ ਜੀ, ਰਿਐਕਟ ਕਰ ਦਿਓ। ਹਰਜੀਤ ਜੀ, ਤੁਸੀਂ ਮਦਰ ਇੰਡਸਟਰੀ ਦਾ ਜ਼ਿਕਰ ਕਰ ਰਹੇ ਸੀ।
ਗੌਰਵ ਜੀ।
ਜੀ।
ਮੇਰੇ ਮਿੱਤਰ ਨੇ ਕੰਪੇਅਰ ਕੀਤਾ, ਜੇ ਇੰਨੀ ਇੰਡਸਟਰੀ ਆਈ ਹੈ, ਮੈਂ ਤਿੰਨ ਪੁਆਇੰਟ ਬੋਲਣਾ, ਇੰਨੀ ਇੰਡਸਟਰੀ ਆਈ ਹੈ ਤੇ ਪੰਜਾਬ ਦੇ ਵਿੱਚ ਇਹ ਕਹਿ ਰਹੇ ਨਾ 3-4 ਲੱਖ EMPLOYMENT generate ਹੋਈ ਹੈ। ਪੰਜਾਬ ਦੇ ਵਿੱਚ 15 ਤੋਂ 29 ਸਾਲ ਦੀ ਜਿਹੜੀ ਇਸ ਸਾਲ ਦੀ ਅਨਐਮਪਲੋਇਮੈਂਟ ਰੇਸ਼ੋ ਹੈਗੀ ਜੇ, ਉਹ ਹੈਗੀ 18.9%।
ਜੀ ਹੂੰ
ਪਿਛਲੇ ਸਾਲ ਸੀ 12.2%।
ਹੂੰ
ਇਹ ਕਿਵੇਂ ਵੱਧ ਗਈ ਜੀ? ਜੇ ਐਡੀ 3-4 ਲੱਖ ਰੁਪਏ ਤੁਹਾਡੇ ਬੰਦੇ ਲੱਗੇ ਨੇ ਨੌਕਰੀ, ਹਾਓ ਦੀ 18 ਤੋਂ 19 ਦੀ ਏਜ ਦੇ ਵਿੱਚ, ਇਹ ਸਰਕਾਰ ਦਾ ਡਾਟਾ ਹੈ, ਮੇਰਾ ਨਹੀਂ ਹੈਗਾ।
ਹੂੰ ਹੂੰ ਮਤਲਬ ਤੁਸੀਂ ਕਹਿ ਰਹੇ ਹੋ ਇੰਡਸਟਰੀ ਨਹੀਂ ਆਈ?
ਠੀਕ ਹੈ, ਮੈਂ ਕਹਿ ਰਿਹਾ ਦੱਸੋ ਤੁਸੀਂ ਮਦਰ ਇੰਡਸਟਰੀ ਕਿਹੜੀ ਆਈ ਹੈ, ਮੈਂ ਤਾਂ ਪੁੱਛਿਆ।
ਉਹ ਕਹਿ ਰਹੇ ਮੇਰੇ ਕੋਲ ਪੂਰੀ ਲਿਸਟ ਹੈ, ਹੁਣ ਪੂਰੀ ਲਿਸਟ ਸੁਣਾਉਣਗੇ ਤਾਂ ਪੂਰੀ ਡਿਬੇਟ ਨਿਕਲ ਜਾਏਗੀ ਨਾ।
ਪੂਰੀ ਲਿਸਟ 8000 ਕਰੋੜ ਦੀ ਹੈ। ਮੇਰੇ ਵੀਰ ਜੀ, 8000 ਕਰੋੜ ਦੀ ਹੈ। ਇੱਕ ਚੀਜ਼ ਹੋਰ, ਮੈਂ ਫਿਸਕਲ ਮੈਨੇਜਮੈਂਟ ਦੀ ਗੱਲ ਕੀਤੀ ਸੀ।
ਜੀ।
This is very important thing, fiscal management, ਤੁਸੀਂ ਪੈਸਾ ਵਰਤਦੇ ਕਿਵੇਂ ਹੋ? ਇਹ ਸਰਕਾਰ ਦੀ ਫਿਸਕਲ ਮੈਨੇਜਮੈਂਟ ਜ਼ੀਰੋ ਹੈ। ਮੈਂ ਇੱਕ ਐਗਜ਼ਾਮਪਲ ਦੇਣਾ।
ਠੀਕ ਹੈ, ਥੋੜਾ ਛੋਟਾ ਰੱਖੋ, ਮੈਂ ਬਾਕੀਆਂ ਦੇ ਕੋਲ ਜਾਣਾ।
25-26 ਦੇ ਵਿੱਚ, 25-26 ਦੇ ਵਿੱਚ ਸਰਕਾਰ ਦਾ ਜੇ ਤੁਸੀਂ ਬਜਟ ਪੜ੍ਹ ਲਓ, incentive to industry and subsidy the budget ਸੀ ਜੇ 165 ਜਾਂ 170 ਕਰੋੜ, it was less than 200 crore.
ਜੀ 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 ਹੂੰ ਠੀਕ ਹੈ।
ਬਜਟ ਪੜ੍ਹ ਲਓ, ਬਜਟ ਵਿੱਚ ਹੈਗੀ ਹੈ ਫਿਗਰ। ਸਰਕਾਰ ਦੀ ਇਹ ਇੱਕ ਡਿਟੇਲ ਹੈਗੀ ਜੇ 25-26 ਦੀ। ਅਪ੍ਰੈਲ 2025 ਦੇ ਵਿੱਚ ਸਰਕਾਰ ਨੇ ਟੈਂਡਰ ਦਿੱਤੇ ਐਡਵਰਟਾਈਜ਼ਮੈਂਟ ਦੇ। ਇਹ 19 ਡਿਸਟ੍ਰਿਕਟ ਦੀ ਡਿਟੇਲ ਹੈ, 19 ਡਿਸਟ੍ਰਿਕਟ ਦੀ ਫਲੈਕਸ ਲਾਉਣ ਦੀ।
ਠੀਕ ਹੈ, ਠੀਕ ਹੈ।
ਫਲੈਕਸ ਲਾਉਣ ਦਾ ਖਰਚਾ ਸਰਕਾਰ ਦਾ ਹੈਗਾ ਜੇ 129 ਕਰੋੜ। ਇਹ ਸਿਰਫ ਫਲੈਕਸ ਦਾ ਹੈ 19 ਡਿਸਟ੍ਰਿਕਟ ਦਾ।
ਠੀਕ ਹੈ ਜੀ।
ਹੁਣ ਇਹ ਫਿਸਕਲ ਮੈਨੇਜਮੈਂਟ ਹੈ। ਜੇ 1000 ਕਰੋੜ ਤੁਸੀਂ ਐਡਵਰਟਾਈਜ਼ਮੈਂਟ ਤੇ ਲਾਓਗੇ, 170 ਕਰੋੜ ਤੁਸੀਂ ਇਨਸੈਂਟਿਵ ਲਗਾਓਗੇ, ਤੇ ਤੁਹਾਡਾ ਇਕਨੋਮੀ ਦਿਵਾਲੀਆਪਨ।
ਜੀ, ਚਲੋ ਮੈਂ ਜਵਾਬ ਲੈਣਾ, ਮੈਂ ਜਵਾਬ ਲੈਣਾ।